ਕਹਿੰਦੇ मेरा आपकी कृपा से हर काम हो रहा है, करते हो तुम कन्हैया मेरा नाम हो रहा है। ਸਭ ਇਹ ਕਨ੍ਹਈਆ ਜੀ ਕਰਦੇ ਆ, ਪ੍ਰਭੂ ਸ਼੍ਰੀ ਰਾਮ ਕਰਦੇ।
ਫਗਵਾੜਾ ਦੇ ਵਿੱਚ ਅੱਜ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਸਮੂਹ ਸਿਆਸੀ ਪਾਰਟੀਆਂ ਦੇ ਨਾਲ, ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ, ਵੱਖ-ਵੱਖ ਧਾਰਮਿਕ ਜਥੇਬੰਦੀਆਂ ਨੂੰ ਨਾਲ ਲੈ ਕੇ ਫਗਵਾੜੇ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ, ਸ਼ਹਿਰ ਦੇ ਵਿੱਚ ਜਿਹੜੇ ਇੱਕ ਭਗਵਾ ਮਾਰਚ, ਜਿਹੜਾ ਵਿਸ਼ਾਲ ਭਗਵਾ ਮਾਰਚ ਕੱਢਿਆ ਜਾ ਰਿਹਾ, ਤਸਵੀਰਾਂ ਸਾਂਝੀਆਂ ਕਰ ਦਿੰਦੇ ਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਆ ਜਿੱਥੇ ਸਿਆਸੀ ਲੀਡਰ ਪਹੁੰਚੇ ਹੋਏ ਆ, ਉੱਥੇ ਵੱਖ-ਵੱਖ ਧਾਰਮਿਕ ਜਥੇਬੰਦੀਆਂ ਦੇ ਆਗੂ, ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ, ਯੂਥ ਜਿਹੜਾ ਪਹੁੰਚਿਆ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਸਰਦਾਰ ਪ੍ਰਗਟ ਸਿੰਘ ਹੋਣੀ ਜਿਹੜੇ ਐਮਐਲਏ ਆ ਕਾਂਗਰਸ ਤੋਂ, ਉਹ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਇਸ ਭਗਵਾ ਮਾਰਚ ਦੇ ਵਿੱਚ ਜਿਹੜੇ ਪਹੁੰਚੇ ਹੋਏ ਆ। ਹਾਂ ਪ੍ਰਗਟ ਜੀ, ਅੱਜ ਭਗਵਾ ਮਾਰਚ ਕੱਢਿਆ ਜਾ ਰਿਹਾ, ਬਾਈ ਜਨਵਰੀ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਹੈਗਾ ਕਿ ਉਹ ਕਿੱਦਾਂ ਦੇਖਦੇ ਤੁਸੀਂ ਸਾਰੇ ਜਿਹੜਾ ਸਿਆਸੀ ਪਾਰਟੀਆਂ ਇੱਕ ਮੰਚ ਤੇ ਇਕੱਠੀਆਂ ਹੋਈਆਂ?
ਨਹੀਂ ਦੇਖੋ, ਜਿਹੜੇ ਭਗਵਾਨ ਰਾਮ ਸੀ ਉਹ ਕਿਸੇ ਦੇ ਇਕੱਲੇ ਨਹੀਂ ਸੀ, ਸੋ ਮੈਨੂੰ ਇਹ ਪੋਲੀਟੀਕਲ ਗੱਲ ਨਹੀਂ ਲੱਗਦੀ, ਇਹ ਤਾਂ ਬੇਸਿਕਲੀ ਆਸਥਾ ਦੀ ਗੱਲ ਹੈਗੀ ਆ ਔਰ ਮੈਨੂੰ ਲੱਗਦਾ ਕਿ ਇਹ ਸਾਰਿਆਂ ਨੂੰ ਰਲ ਕੇ ਹੀ ਮਨਾਉਣਾ ਚਾਹੀਦਾ।
ਵੱਡੀ ਗਿਣਤੀ ਵਿੱਚ ਅੱਜ ਜਿਵੇਂ ਇੱਥੇ ਭਗਵਾ ਮਾਰਚ ਜਿਹੜਾ ਕੱਢਿਆ ਜਾ ਰਿਹਾ, ਹੁੰਗਾਰਾ ਦੇਖ ਸਕਦੇ ਤੁਸੀਂ, ਸਿਆਸੀ ਰਾਜਨੀਤਿਕ ਜਿਹੜੇ ਹੈਗੇ ਆ, ਨਾਲ ਉਸ ਤੋਂ ਇਲਾਵਾ ਜਿਹੜੇ ਧਾਰਮਿਕ ਜਥੇਬੰਦੀਆਂ ਤੇ ਪੂਰਾ ਸ਼ਹਿਰ ਜਿਹੜਾ ਇੱਕ ਮੰਚ ਤੇ ਇਕੱਠਾ ਹੋਇਆ ਜੀ।
ਦੇਖੋ, ਮੈਂ ਤਾਂ ਇਹ ਇਹ ਦੁਆਰਾ ਕਹਿੰਦਾ ਕਿ ਜਿਹੜਾ ਭਗਵਾਨ ਰਾਮ ਕਿਸੇ ਦੇ ਇਕੱਲੇ ਨਹੀਂ ਸੀ।
ਹਾਂਜੀ।
ਸੋ ਇਸ ਕਰਕੇ ਹਰ ਇਨਸਾਨ ਨੂੰ ਇਹਦੇ ਵਿੱਚ ਆਪਣਾ ਯੋਗਦਾਨ ਜਿਹੜਾ ਉਹ ਪਾਉਣਾ ਚਾਹੀਦਾ ਤਾਂ ਕਿ ਉਹ ਆਸਥਾ ਜਿਹੜੀ ਆ ਉਹ ਬਣੀ ਰਵੇ।
ਧੰਨਵਾਦ ਜੀ। ਸਾਡੇ ਨਾਲ ਵਿਜੇ ਸਾਂਪਲਾ ਜੀ ਵੀ ਜਿਹੜੇ ਇਸ ਮਾਰਚ ਦੇ ਵਿੱਚ ਜਿਹੜਾ ਸ਼ਾਮਲ ਹੋਏ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ, ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਨੇ ਕਿ ਜਿਹੜੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੇ ਲੋਕ ਜਿਹੜੇ ਸ਼ਾਮਲ ਹੋਏ ਆ, ਵੱਖ-ਵੱਖ ਧਾਰਮਿਕ ਸਿਆਸੀ ਜਥੇਬੰਦੀਆਂ, ਸ਼ਹਿਰ ਵਾਸੀ ਜਿਹੜੇ ਆ ਸ਼ਾਮਲ ਹੋਏ ਆ। ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਜਿਹੜੇ ਤੁਸੀਂ ਦੇਖ ਸਕਦੇ ਆ ਕਿ ਦੁਕਾਨਦਾਰਾਂ ਵੱਲੋਂ ਜਿਹੜੀ ਫੁੱਲਾਂ ਦੀ ਵਰਖਾ ਜਿਹੜੀ ਕੀਤੀ ਜਾ ਰਹੀ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਆ। ਇਸ ਮਾਰਚ ਦੇ ਵਿੱਚ ਜਿਹੜੀ ਪਾਲਕੀ ਜਿਹੜੀ ਚੱਲ ਰਹੀ ਹੈ, ਵਿਜੇ ਸਾਂਪਲਾ ਜੀ ਸਾਡੇ ਨਾਲ ਨੇ। ਸਾਂਪਲਾ ਸਾਹਿਬ, ਫਗਵਾੜਾ ਦੇ ਵਿੱਚ ਜਿਹੜਾ ਅੱਜ ਇੱਕ ਵਿਸ਼ਾਲ ਜਿਹੜਾ ਭਗਵਾ ਮਾਰਚ ਕੱਢਿਆ ਜਾ ਰਿਹਾ ਹੈ, ਬਾਈ ਜਨਵਰੀ ਬੜੀ ਬੇਸਬਰੀ ਨਾਲ ਇੰਤਜ਼ਾਰ ਹੋ ਰਿਹਾ ਹੈ, ਮੰਗ ਸੀਗੀ ਤੇ ਸਿਹਰਾ ਵੀ ਜਿਹੜਾ ਆ ਤੁਹਾਡੀ ਸਰਕਾਰ ਨੂੰ ਜਾ ਰਿਹਾ।
ਦੇਖੋ, ਪਹਿਲਾਂ ਅਸੀਂ ਇਹ ਸੁਣਦੇ ਬਹੁਤ ਸਾਰੇ ਸੀ, ਸਾਨੂੰ ਉਲਾਂਭਾ ਵੀ ਆਉਂਦਾ ਸੀ ਕਿ ਸਾਨੂੰ ਭਾਰਤ ਜਿਹੜੇ ਆ ਇਹ ਤਾਂ ਕਿਹਾ ਜਾਂਦਾ ਕਿ ਮੰਦਿਰ ਵਹੀਂ ਬਣਾਏਂਗੇ ਪਰ ਤਾਰੀਖ ਨਹੀਂ ਬਣਾਏਂਗੇ ਬਤਾਏਂਗੇ, ਇਹ ਕਹਿ ਕੇ ਸਾਨੂੰ ਮਜ਼ਾਕ ਕੀਤਾ ਜਾਂਦਾ ਸੀ। ਅੱਜ ਮਾਨਯੋਗ ਨਰਿੰਦਰ ਮੋਦੀ ਜੀ ਦੇ ਨੇਤਰਤਵ ਵਿੱਚ ਇਹ ਵੀ ਕਲੀਅਰ ਹੋ ਗਿਆ ਕਿ ਤਰੀਕ ਕਦੋਂ ਨੂੰ ਹੈ, ਜਗ੍ਹਾ ਕਿਹੜੀ ਹੈ ਔਰ ਭਵਯ ਨਕਸ਼ਾ ਕਿਹੋ ਜਿਹਾ, ਇਹ ਸਾਰਾ ਕੁਝ ਦੁਨੀਆ ਦੇ ਜਾਣੀ ਇਸ ਵੇਲੇ ਦੇਖਦੀ ਹੈ। ਔਰ ਜਿੱਥੇ ਜਿੱਥੇ ਵੀ ਰਾਮ ਨਿਵਾ ਜਿਹੜੇ ਲੋਕ ਬੈਠੇ ਨੇ, ਉਹ ਅੱਜ ਪੂਰੇ ਪੂਰੇ ਉਤਸ਼ਾਹ 'ਚ, ਪੂਰੀ ਖੁਸ਼ੀ 'ਚ ਹੈ ਕਿ ਅਸੀਂ ਜਿਹੜਾ ਆ ਸਾਡੇ ਜਿਹੜੀ ਬਹੁਤ ਲੰਬੀ ਪੰਜ ਸੌ ਸਾਲ ਦੀ ਜਿਹੜੀ ਗੱਲ ਜਿਹੜੀ ਅੱਜ ਸੁਣੀ ਜਾ ਰਹੀ ਹੈ। ਸੋ ਇੱਕ ਬਹੁਤ ਵੱਡਾ ਆਯੋਜਨ ਔਰ ਪੂਰਾ ਦੇਸ਼ ਜਿਹੜਾ ਯਾਨੀ ਪਿਛਲੇ ਇੱਕ ਮਹੀਨੇ ਤੋਂ ਤੁਸੀਂ ਦੇਖ ਰਹੇ ਹੋ ਕਿ ਰਾਮਮਈ ਹੋ ਚੁੱਕਾ ਆ ਔਰ ਹਰ ਕੰਮ ਨੂੰ ਜਿਹੜਾ ਆ ਅੱਜ ਨਵਾਂ ਸਾਲ ਹੈ, ਨਵੇਂ ਸਾਲ ਦੀ ਯਾਤਰਾ ਵੀ ਸ਼ੁਰੂਆਤ ਵੀ ਪ੍ਰਭੂ ਰਾਮ ਦੇ ਨਾਮ ਦੇ ਨਾਲ ਹੋ ਰਹੀ ਹੈ। ਇਹ ਬਹੁਤ ਵੱਡੀ ਸਾਡੇ ਲਈ ਉਪਲਬਧੀ ਹੈ। ਸੋ ਪ੍ਰਭੂ ਰਾਮ ਸਾਰਿਆਂ ਦੇ ਉੱਤੇ ਕਿਰਪਾ ਰੱਖੇ ਔਰ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਅੱਛਾ, ਇੱਕ ਹੋਰ ਜਿਹੜਾ ਹੈ ਬੜਾ ਵਾਲਮੀਕੀ ਸਮਾਜ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ, ਮੋਦੀ ਸਾਹਿਬ ਨੇ ਜਿਹੜਾ ਨਾਮ ਜਿਹੜਾ ਅੰਤਰਰਾਸ਼ਟਰੀ ਜਿਹੜਾ ਏਅਰਪੋਰਟ ਵੀ ਉੱਥੇ ਬਣਿਆ ਹੈਗਾ, ਉਹਦਾ ਨਾਮ ਵੀ ਜਿਹੜਾ ਮਹਾਰਿਸ਼ੀ ਭਗਵਾਨ ਵਾਲਮੀਕੀ ਜੀ ਦੇ ਨਾਮ ਤੇ ਰੱਖਿਆ।
ਨਿਸੰਦੇਹ ਕਿ ਰਮਾਇਣ ਜਿਹੜੀ ਉਹਦੀ ਸ਼ੁਰੂਆਤ ਹੀ ਜਿਹੜੀ ਕਰਨ ਵਾਲੇ ਰਚਾਇਤਾ ਜਿਹੜੇ ਆ ਭਗਵਾਨ ਵਾਲਮੀਕ ਜੀ ਨੇ, ਇਹ ਵੀ ਬਹੁਤ ਵੱਡੀ ਗੱਲ ਜਿਹੜਾ ਕਦੀ ਕਿਸੇ ਨੇ ਧਿਆਨ ਨਹੀਂ ਕੀਤਾ ਔਰ ਦਲਿਤ ਸਮਾਜ ਦੇ ਵਿੱਚ ਇਹਦਾ ਬਹੁਤ ਵੱਡਾ ਉਤਸ਼ਾਹ ਵੀ ਇਹਦੇ ਦੇਖਣ ਨੂੰ ਮਿਲ ਰਿਹਾ।
ਧੰਨਵਾਦ ਜੀ। ਦੇਖ ਸਕਦੇ ਜਿਹੜਾ ਫਗਵਾੜਾ ਦੇ ਵਿੱਚ ਵੱਡਾ ਜਿਹੜਾ ਵਿਸ਼ਾਲ ਜਿਹੜਾ ਇਹ ਭਗਵਾ ਮਾਰਚ ਜਿਹੜਾ ਨਿਕਲ ਰਿਹਾ, ਉਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਸਾਡੇ ਨਾਲ ਸਾਬਕਾ ਕੌਂਸਲਰ ਜਿਹੜੇ ਸੰਜੀਵ ਬੁੱਗਾ ਜੀ ਮੌਜੂਦ ਹੈ। ਸੰਜੀਵ ਜੀ, ਵਿਸ਼ਾਲ ਭਗਵਾ ਮਾਰਚ ਬਾਈ ਜਨਵਰੀ, ਪਹਿਲਾਂ ਅਕਸ਼ਨ ਆਏ ਸੀਗੇ, ਉਹਦਾ ਕਲਸ਼ ਯਾਤਰਾ ਕੱਢੀ ਆ, ਹੁਣ ਇੱਕ ਵਿਸ਼ਾਲ ਜਿਹੜਾ ਇੱਕ ਮੰਚ ਦੇ ਸਾਰੇ ਇਕੱਠੇ ਕਰ ਦਿੱਤੇ ਆ, ਕਿੱਦਾਂ ਦੇਖਦੇ ਆ?
ਇਹ ਜਿਹੜਾ ਭਗਵਾ ਮਾਰਚ ਕੱਢਿਆ ਜਾ ਰਿਹਾ, ਪ੍ਰਭੂ ਰਾਮ ਜੀ ਦਾ ਜਿਹੜਾ ਭਵਿਆ ਮੰਦਿਰ ਜਿਹੜਾ ਉਸਾਰੀ ਹੋਈ ਆ, ਜਿਹੜਾ ਬਾਈ ਤਰੀਕ ਨੂੰ ਉਹਦਾ ਮਹੂਰਤ ਵਾ, ਉਹਦੇ ਉਪਲਕਸ਼ ਦੇ ਵਿੱਚ ਇੱਕ ਨਵਾਂ ਸਾਲ ਆ, ਨਵੇਂ ਸਾਲ ਦੇ ਵਿੱਚ ਸਭ ਨੂੰ ਭਗਵਾਨ ਰਾਮ ਜੀ ਦੀਆਂ ਜਿਹੜਾ ਆਸ਼ੀਰਵਾਦ ਮਿਲੇ, ਉਸ ਕਰਕੇ ਅੱਜ ਜਿਹੜਾ ਇਹ ਪਹਿਲੀ ਤਰੀਕ ਨੂੰ ਅਰਦਾਸ ਵੈਲਫੇਅਰ ਕਲੱਬ ਵੱਲੋਂ ਰੱਖਿਆ ਗਿਆ। ਔਰ ਮੈਂ ਸਭ ਨੂੰ ਬੇਨਤੀ ਕਰਦਾ ਇਸ ਭਗਵੇਂ ਮਾਰਚ ਵਿੱਚ ਆ ਕੇ ਆਸ਼ੀਰਵਾਦ, ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਔਰ ਆਪਣੇ ਜਿਹੜੇ ਪਰਿਵਾਰ ਨੂੰ ਲੈ ਕੇ ਸ਼ਿਵ ਮੰਦਿਰ ਜਿਹੜਾ ਸਟਾਰਚ ਮਿਲ ਉੱਥੇ ਤੱਕ ਜਾਣਾ, ਸਾਰੇ ਪਹੁੰਚਣ ਤਾਂ ਜੋ ਅਸੀਂ ਨਵੇਂ ਸਾਲ ਤੇ ਇਸ ਜਿਹੜੀ ਯਾਤਰਾ ਪਾ ਕੇ ਆਪਣੇ ਪਰਿਵਾਰ ਸਮੇਤ ਆਸ਼ੀਰਵਾਦ ਪ੍ਰਾਪਤ ਕਰ ਸਕੀਏ।
ਧੰਨਵਾਦ ਜੀ। ਤਸਵੀਰਾਂ ਜ਼ਰੂਰ ਦਿਖਾਉਂਦੇ, ਪਿੱਛੇ ਤੁਸੀਂ ਹੋਰ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਇਸ ਭਵਿ ਜਿਹੜਾ ਭਗਵਾ ਯਾਤਰਾ ਜਿਹੜੀ ਨਿਕਲ ਰਹੀ ਆ, ਉਹਦੇ ਵਿੱਚ ਪਾਲਕੀ ਜਿਹੜੀ ਹੈ ਸ਼੍ਰੀ ਰਾਮਚੰਦਰ ਜੀ ਦੀ ਉਹ ਨਾਲ ਲੈ ਕੇ ਚੱਲ ਰਹੇ ਆ। ਯੂਥ ਬੜੀ ਵੱਡੀ ਗਿਣਤੀ ਦੇ ਵਿੱਚ ਇਸ ਭਗਵਾ ਜਿਹੜੀ ਯਾਤਰਾ ਦੇ ਵਿੱਚ ਸ਼ਾਮਲ ਹੋਇਆ। ਤਸਵੀਰਾਂ ਤੁਸੀਂ ਜ਼ਰੂਰ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਫਗਵਾੜਾ ਦੇ ਬਾਂਸਾ ਵਾਲੇ ਬਾਜ਼ਾਰ, ਜਿਹੜਾ ਇਹ ਗਊਸ਼ਾਲਾ ਬਾਜ਼ਾਰ, ਜਿਹੜਾ ਇਹ ਤਸਵੀਰਾਂ ਉੱਥੇ ਦੀਆਂ ਸਾਂਝੇ ਕਰ ਰਹੇ ਹਾਂ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਆ ਪਹਿਲਾਂ ਇੱਥੇ ਵਿਜੇ ਸਾਂਪਲਾ ਜੀ, ਪ੍ਰਗਟ ਸਿੰਘ ਵਿਧਾਇਕ ਜਿਹੜੇ ਕਾਂਗਰਸ ਦੇ, ਉਹ ਵੀ ਪਹੁੰਚੇ ਸੀ। ਵੱਖ-ਵੱਖ ਪਾਰਟੀਆਂ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਇਹਦੇ ਵਿੱਚ ਸ਼ਾਮਲ ਹੈ, ਧਾਰਮਿਕ ਜਥੇਬੰਦੀਆਂ ਵੀ ਸ਼ਾਮਲ ਹੈ, ਸਮਾਜਿਕ ਜਥੇਬੰਦੀਆਂ ਵੀ ਸ਼ਾਮਲ ਹੈ। ਜਿਹੜੇ ਸ਼੍ਰੀ ਰਾਮਚੰਦਰ ਜੀ ਦੇ ਜਿਹੜੇ ਝੰਡੇ ਆ ਉਹ ਹੱਥਾਂ ਵਿੱਚ ਫੜ ਕੇ ਜਿਹੜੇ ਕਰ ਰਹੇ, ਪਿੱਛੇ ਪਿੱਛੇ ਤੱਕ ਜਿੱਥੇ ਤੱਕ ਵੀ ਨਜ਼ਰ ਜਾਂਦੀ ਹੈ ਉੱਥੇ ਇਹ ਭਗਵਾ ਹੀ ਭਗਵਾ, ਜਿਹੜਾ ਭਗਵਾ ਮਾਰਚ ਦੇ ਜਿਹੜੇ ਝੰਡੇ ਜਿਹੜੇ ਆ, ਸ਼੍ਰੀ ਰਾਮਚੰਦਰ ਜੀ ਦੇ ਜਿਹੜੇ ਝੰਡੇ, ਤਸਵੀਰਾਂ ਤੁਸੀਂ ਦੇਖ ਸਕਦੇ ਆ।
ਅਯੋਧਿਆ ਦੇ ਵਿੱਚ ਜਿਹੜਾ ਮੰਦਰ ਬਣ ਰਿਹਾ ਹੈ,
ਅਯੋਧਿਆ ਦੇ ਵਿੱਚ ਜਿਹੜਾ ਬਾਈ ਤਰੀਕ ਨੂੰ ਜਿਹੜਾ ਇਹ
ਸਭ ਕੁਝ ਸਮਰਪਿਤ ਹੈ।
ਮੰਦਰ ਜਿਹੜਾ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਉਸੇ ਸੰਬੰਧ ਦੇ ਵਿੱਚ ਜਿਹੜਾ ਫਗਵਾੜਾ ਦੇ ਵਿੱਚ ਵਿਸ਼ਾਲ ਜਿਹੜਾ ਭਗਵਾ ਮਾਰਚ ਜਿਹੜਾ ਕੱਢਿਆ ਜਾ ਰਿਹਾ ਹੈ। ਇਸ ਭਗਵਾ ਮਾਰਚ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀ ਮਹਿਲਾਵਾਂ ਵੀ ਸ਼ਾਮਲ ਹੈ, ਗੱਲਬਾਤ ਵੀ ਕਰ ਲੈਂਦੇ ਆ। ਵੱਡੀ ਗਿਣਤੀ ਦੇ ਵਿੱਚ ਅਸੀਂ ਦੇਖਦੇ ਪਏ ਹਾਂ ਭਗਵਾ ਮਾਰਚ ਜਿਹੜਾ ਕੱਢਿਆ ਜਾ ਰਿਹਾ, ਬਾਈ ਤਰੀਕ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਹੈ।
ਦੇਖੋ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਇਹ ਭਗਵਾ ਮਾਰਚ ਜਿਹੜਾ ਹੈ, ਇਹ ਸਿਰਫ ਸਾਡੇ ਇਕੱਲਿਆਂ ਵੱਲੋਂ ਨਹੀਂ, ਸਾਡੇ ਸਾਰੇ ਬਾਜ਼ਾਰ ਵੱਲੋਂ, ਪਰਿਵਾਰ ਵੱਲੋਂ ਤੇ ਸਾਰਿਆਂ ਵੱਲੋਂ ਕੱਢਿਆ ਜਾ ਰਿਹਾ ਆ।
ਤੇ ਮੈਂ ਸਾਰੇ ਜਿੰਨੇ ਵੀ ਮੇਰੇ ਨਾਲ ਇੱਥੇ ਸਾਰੇ ਸ਼ਾਮਲ ਹੋਏ ਆ, ਬਹੁਤ ਥੈਂਕਫੁਲ ਆ ਮੈਂ ਉਹਨਾਂ ਦੀ। ਤੇ ਮੈਂ ਸਭ ਨੂੰ ਇਹ ਕਹੂੰਗੀ ਕਿ ਇਹ ਜਿਹੜਾ ਸਾਡੇ ਲਈ ਸਭ ਤੋਂ ਵੱਡੀ ਜਿੱਤ ਆ, ਇਹ ਸਾਡੇ ਸਨਾਤਨ ਧਰਮ ਦੀ ਜਿੱਤ ਆ। ਤੇ ਇਹਦੇ ਵਿੱਚ ਸਾਰੇ ਆਪਣੇ ਰਾਮਚੰਦਰ ਜੀ ਦਾ ਨਾਮ ਲਓ, ਉਹਨਾਂ ਦਾ ਪਾਠ ਕਰੋ, ਪੂਜਾ ਕਰੋ, ਕਿਉਂਕਿ ਇਹ ਦੀਵਾਲੀ ਸਾਡੇ ਲਈ ਪੰਜ ਸੌ ਸਾਲਾਂ ਬਾਅਦ ਆਈ ਆ। ਤੇ ਮੈਂ ਸਾਰਿਆਂ ਅੱਗੇ ਇਹੀ ਬੇਨਤੀ ਕਰਦੀ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਸਾਥ ਦਿਓ ਤੇ ਸਾਡੇ ਇਸ ਚੀਜ਼ ਨੂੰ ਬਹੁਤ ਹੀ ਸਕਸੈਸਫੁਲ ਕਰੋ। Thank you ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਦੀਵਾਲੀ ਜਿਹੜੀ ਹੈ ਦੁਬਾਰਾ ਆ ਰਹੀ ਹੈ ਬਾਈ ਜਨਵਰੀ ਨੂੰ, ਹਾਂ, ਤੇ ਦੀਵੇ ਵਗੈਰਾ ਜਿਹੜੇ ਆ, ਕੀ ਮੈਸੇਜ ਕੀ ਦੇਣਾ ਚਾਹੋਗੇ?
ਸਾਲ ਬਾਅਦ ਆ ਰਹੀ ਹੈ ਜੀ ਇਹ। ਮੈਂ ਤਾਂ ਸਾਰਿਆਂ ਨੂੰ ਇਹੀ ਮੈਸੇਜ ਦਊਂਗੀ ਜੀ, ਜਿਹੜੀ ਬਾਈ ਜਨਵਰੀ ਨੂੰ ਆ, ਉਸ ਦਿਨ ਸਾਰੇ ਆਪਣੇ ਘਰਾਂ 'ਚ ਰਾਮ ਜੀ ਦੇ ਨਾਮ ਦੀ ਜੋਤ ਜਗਾ ਕੇ ਤੇ ਆਪਣੇ ਘਰਾਂ 'ਚ ਦੀਵੇ ਜਗਾਓ, ਤਾਂ ਕਿ ਜਿਹੜਾ ਸਾਡਾ ਇਹ ਇੰਨਾ ਮੁਸ਼ਕਲ ਦੇ ਨਾਲ ਮਿਲਿਆ ਹੋਇਆ ਜਿਹੜਾ ਦਿਨ ਆ, ਤੇ ਮੈਂ ਇਹ ਕਹੂੰਗੀ ਇਹਨੂੰ ਬਹੁਤ ਖੁਸ਼ੀ ਦੀ ਤਰ੍ਹਾਂ ਮਨਾਓ।
ਅੱਛਾ, ਮੋਦੀ ਸਾਹਿਬ ਨੇ ਵੀ ਅਪੀਲ ਕੀਤੀ ਹੈ ਕਿ ਇੱਕ ਸੌ ਚਾਲੀ ਕਰੋੜ ਜਿਹੜੇ ਹਿੰਦੂ ਆ, ਸਨਾਤਨੀ ਹੈ, ਅਯੋਧਿਆ 'ਚ ਆਉਣ ਦੀ ਬਜਾਏ ਆਪਣੇ ਘਰ ਦੇ ਵਿੱਚ ਬੈਠ ਕੇ ਜਿਹੜਾ ਇਹ ਪਾਠ ਪੂਜਾ ਕਰਨ। ਉਸ ਦਿਨ ਜਿਹੜਾ ਗਿਆਰਾਂ ਵਜੇ ਲਾਈਵ ਸ਼ੁਰੂ ਹੋਊਗਾ ਜਿਹੜਾ ਇਹ ਸਾਰਾ ਟੈਲੀਕਾਸਟ।
ਸਾਰਿਆਂ ਨੂੰ ਮੈਂ ਤਾਂ ਇਹੀ ਕਹੂੰਗੀ ਕਿ ਜਿੰਨਾ ਹੋ ਸਕਦਾ ਹੈ ਕਿ ਸਾਰੇ ਇਸ ਦਿਨ ਨੂੰ ਬਹੁਤ ਹੀ ਉਤਸਵ ਦੀ ਤਰ੍ਹਾਂ ਮਨਾਓ, ਤਾਂ ਕਿ ਜਿਹੜਾ ਇਹ ਸਾਡਾ ਦਿਨ ਆ, ਇਹ ਸਾਰੀ ਦੁਨੀਆ 'ਚ ਜਗਮਗਾ ਉੱਠੇ, ਰਾਮ ਉਤਸਵ ਦੀ ਤਰ੍ਹਾਂ ਮਨਾਇਆ ਜਾਏ।
ਧੰਨਵਾਦ ਜੀ। ਤਸਵੀਰਾਂ ਜ਼ਰੂਰ ਦਿਖਾ ਦਿੰਦਾ ਕਿ ਵੱਡੀ ਗਿਣਤੀ ਦੇ ਵਿੱਚ ਇਸ ਯਾਤਰਾ ਦੇ ਵਿੱਚ ਭਗਵਾ ਮਾਰਚ ਜਿਹੜਾ ਹੈ, ਉਹਦੇ ਵਿੱਚ ਮਹਿਲਾਵਾਂ ਦੀ ਗਿਣਤੀ ਵੀ ਉਨੀ ਹੈ ਜਿੰਨੀ ਯੂਥ ਦੀ ਕਹਿ ਸਕਦੇ ਹਾਂ ਜਾਂ ਰਾਮ ਭਗਤ ਜਿੰਨੇ ਹੈਗੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਫਗਵਾੜਾ ਦੀਆਂ ਇਹ ਸਾਂਝੀਆਂ ਕਰ ਰਹੇ ਆ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਹ ਭਗਵਾ ਮਾਰਚ ਜਿਹੜਾ ਵੱਖ-ਵੱਖ ਬਾਜ਼ਾਰਾਂ 'ਚੋਂ ਕੱਢਿਆ ਜਾ ਰਿਹਾ। ਇਹਦੇ ਵਿੱਚ ਮਹਿਲਾਵਾਂ ਦੀ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ ਮਹਿਲਾਵਾਂ ਵੀ ਜਿਹੜੀ ਕੀਰਤਨ ਕਰਦੀਆਂ ਹੋਈਆਂ, ਜੈ ਸ਼੍ਰੀ ਰਾਮ ਦੇ ਨਾਅਰੇ ਲਗਾਉਂਦੀਆਂ ਹੋਈਆਂ ਇਸ ਭਗਵਾ ਮਾਰਚ ਦੇ ਵਿੱਚ ਜਿਹੜਾ ਸ਼ਾਮਲ ਹੋਈਆਂ ਤੇ ਉਹ ਫੁੱਲਾਂ ਦੀ ਵਰਖਾ ਵੀ ਜਿਹੜੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਦੁਕਾਨਦਾਰਾਂ ਵੱਲੋਂ ਵੀ ਇਸ ਭਗਵਾ ਮਾਰਚ ਦਾ ਜਿਹੜਾ ਸਵਾਗਤ ਕੀਤਾ ਜਾ ਰਿਹਾ ਹੈ ਤੇ ਫੁੱਲਾਂ ਦੀ ਵਰਖਾ ਕਰਕੇ ਜਿਹੜਾ ਇਸ ਭਗਵਾ ਮਾਰਚ ਦਾ ਸਵਾਗਤ ਜਿਹੜਾ ਕੀਤਾ ਜਾ ਰਿਹਾ ਹੈ। ਫਗਵਾੜਾ ਤੋਂ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਹੋਣੀ ਵੀ ਤੁਸੀਂ ਦੇਖ ਸਕਦੇ ਹੋ ਪਿੱਛੇ ਸਾਡੇ ਨਾਲ ਇਸ ਵਕਤ ਮੌਜੂਦ ਹੈ। ਧਾਲੀਵਾਲ ਸਾਹਿਬ, ਤੁਹਾਡਾ ਵਿਧਾਨ ਸਭਾ ਹਲਕਾ ਤੇ ਅੱਜ ਜਿਹੜਾ ਇੱਥੇ ਭਗਵਾ ਮਾਰਚ ਕੱਢਿਆ ਜਾ ਰਿਹਾ ਹੈ, ਵੱਡੀ ਗਿਣਤੀ ਦੇ ਵਿੱਚ ਜਿਹੜਾ ਸਾਰੇ ਜੇ ਕਹਿ ਦਈਏ ਸਿਆਸੀ ਪਾਰਟੀਆਂ ਵੀ ਇੱਕੋ ਮੰਚ ਤੇ ਇਕੱਠੀਆਂ ਹੋਈਆਂ ਤੇ ਹੋਰ ਜਿਹੜੇ ਧਾਰਮਿਕ ਸਮਾਜਿਕ ਜਿਹੜੀ ਸੰਸਥਾਵਾਂ ਆ ਉਹ ਵੀ ਇੱਕੋ ਮੰਚ ਤੇ ਵੇਖੀ ਜਾ ਰਹੀਆਂ।
ਇਹ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਨਵੇਂ ਸਾਲ ਦੇ ਦਿਨ ਤੇ ਜਿਹੜਾ ਹੈਗਾ ਇਹ ਭਗਵਾ ਯਾਤਰਾ ਦਾ ਆਯੋਜਨ ਕੀਤਾ ਗਿਆ ਔਰ ਉਹਦੇ ਵਿੱਚ ਬੋਬੀ ਵਰਮਾ ਜੀ ਅਤੇ ਨੇ ਸਾਰੇ ਜਿੰਨੇ ਵੀ ਸਾਥੀ ਹੈਗੇ ਉਹਨਾਂ ਵੱਲੋਂ ਉਹਨਾਂ ਵੱਲੋਂ ਜਿਹੜੀ ਭਗਵਾ ਯਾਤਰਾ ਉਹਦੇ ਵਿੱਚ ਫਗਵਾੜਾ ਵਾਸੀਆਂ ਵੱਲੋਂ ਬਹੁਤ ਹੀ ਭਰਵਾਂ ਹੰਗਾਮਾ ਦਿੱਤਾ ਗਿਆ ਹੈਗਾ। ਔਰ ਆਪਾਂ ਸਾਰੇ ਦੇਖੀਏ ਤਾਂ ਅੱਜ ਇਹਦੇ ਵਿੱਚ ਬੇਸ਼ੱਕ ਦੀ ਕੋਈ ਯੂਥ ਹੈ, ਬੇਸ਼ੱਕ ਦੀ ਲੇਡੀਜ਼ ਹੈਗੀਆਂ, ਬੇਸ਼ੱਕ ਦੀ ਕੋਈ ਪੋਲੀਟੀਕਲ ਪਾਰਟੀ ਹੈ ਜਾਂ ਧਾਰਮਿਕ ਸੰਸਥਾ, ਸਾਰਿਆਂ ਨੇ ਹੁੰਮ ਹੁਮਾ ਕੇ ਹਿੱਸਾ ਲਿਆ ਹੈਗਾ। ਉਹ ਇਸ ਮੈਂ ਸਾਰੇ ਉਮੀਦ ਕਰਦਾ ਹਾਂ ਕਿ ਪ੍ਰਭੂ ਰਾਮ ਸਾਡੇ ਤੇ ਸਾਰਿਆਂ ਤੇ ਕਿਰਪਾ ਕਰਨਗੇ। ਉਹਨਾਂ ਦੀ ਕਿਰਪਾ ਦ੍ਰਿਸ਼ਟੀ ਨਾਲ ਹੀ ਜਿਹੜਾ ਜਿਸ ਤਰ੍ਹਾਂ ਕਿ ਬਾਈ ਤਰੀਕ ਨੂੰ ਜਿਹੜੀ ਪ੍ਰਾਣ ਪ੍ਰਤਿਸ਼ਠਾ ਦਾ ਆਯੋਜਨ ਆਯੋਜਨ ਹੋਣ ਜਾ ਰਿਹਾ, ਉਹਦੇ ਵਿੱਚ ਜਿਹੜੇ ਸਾਰੇ ਦੁਨੀਆ ਵਿੱਚੋਂ ਜਿਹੜੇ ਹੈਗੇ, ਮੇਰਾ ਖਿਆਲ ਬਹੁਤ ਹੀ ਵੱਡੀ ਗਿਣਤੀ ਵਿੱਚ ਜਿਹੜੇ ਸ਼ਰਧਾਲੂ ਹਿੱਸਾ ਲੈਣ ਜਾ ਰਹੇ ਹੈਗੇ ਨੇ। ਤੇ ਮੈਂ ਪ੍ਰਭੂ ਰਾਮ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਉਹ ਸਾਡੇ ਸਾਰਿਆਂ ਤੇ ਕਿਰਪਾ ਦ੍ਰਿਸ਼ਟੀ ਬਣਾਈ ਰੱਖਣ। ਔਰ ਇੱਕ ਵਾਰੀ ਫੇਰ ਮੈਂ ਸਾਰੇ ਹੀ ਫਗਵਾੜਾ ਵਾਸੀਆਂ ਨੂੰ ਇਸ ਦਿਹਾੜੇ ਦੀਆਂ ਲੱਖ ਲੱਖ ਵਧਾਈ ਦਿੰਦਾ। ਜੈ ਪ੍ਰਭੂ ਸ਼੍ਰੀ ਰਾਮ।
ਚਲੋ, ਸਾਡੇ ਨਾਲ ਇਸ ਵਕਤ ਅਰਦਾਸ ਵੈਲਫੇਅਰ ਦੇ ਜਿਹੜੇ ਪ੍ਰਧਾਨ ਹੈ ਬੋਬੀ ਵਰਮਾ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਾਰਾ ਇਹ ਅੱਜ ਕਹਿ ਸਕਦੇ ਹਾਂ ਵਿਸ਼ਾਲ ਭਗਵਾ ਮਾਰਚ ਕੱਢਿਆ ਜਾ ਰਿਹਾ। ਬੋਬੀ ਜੀ, ਇੱਕ ਪਲੇਟਫਾਰਮ ਤੇ ਸਾਰੇ ਜਿਹੜੇ ਇਕੱਠੇ ਕੀਤੇ ਹੋਏ ਅੱਜ ਤੇ ਵਿਸ਼ਾਲ ਭਗਵਾ ਮਾਰਚ, ਜਿੰਨੇ ਯੂਥ, ਜਿੰਨਾ ਜੇ ਕਹਿ ਸਕਦੇ ਹਾਂ ਮੁੰਡਿਆਂ ਦੀ ਜਾਂ ਜਿਹੜੇ ਰਾਮ ਭਗਤਾਂ ਦੀ ਗਿਣਤੀ, ਉਨੀ ਮਹਿਲਾਵਾਂ ਦੀ ਗਿਣਤੀ ਵੀ ਅਸੀਂ ਦੇਖਦੇ ਪਏ ਹਾਂ।
ਇਹ ਸਭ ਪਿਆਰ ਆ ਸਾਡਾ ਖੱਟਿਆ ਹੋਇਆ, ਸਾਡੀ ਕੀਤੀ ਹੋਈ ਕਮਾਈ ਆ। ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਭਰਾ ਜਿੰਨੇ ਵੀ ਆਏ ਇੱਥੇ, ਸਾਰਿਆਂ ਦਾ ਭਗਵਾਨ ਸ਼੍ਰੀ ਰਾਮ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ, ਕਿਉਂਕਿ ਉਹਨਾਂ ਦੀ ਅਪਾਰ ਕਿਰਪਾ ਦੇ ਨਾਲ ਹੀ ਇਹ ਸਾਰਾ ਕੁਝ ਹੋਇਆ। ਇਸ ਦੇ ਵਿੱਚ ਸਾਡੇ ਖਾਸ ਕਰਕੇ ਫਗਵਾੜੇ ਦੇ ਐਮ ਐਲ ਏ ਸਾਹਿਬ ਧਾਲੀਵਾਲ ਜੀ, ਸਾਡੇ ਸਰਦਾਰ ਪ੍ਰਗਟ ਸਿੰਘ ਜੀ ਕੈਂਟ ਤੋਂ ਆਏ ਆ, ਸਾਂਪਲਾ ਜੀ, ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਔਰ ਤਕਰੀਬਨ ਸਾਰੀ ਪੋਲੀਟੀਕਲ ਪਾਰਟੀਆਂ ਪਹੁੰਚੀਆਂ ਵਾ। ਤੇ ਮੈਂ ਸਾਰਿਆਂ ਦੇ ਇੱਥੇ ਆਇਆ ਤੇ ਤਹਿ ਦਿਲੋਂ ਧੰਨਵਾਦ ਆ ਉਹਨਾਂ ਸਾਰਿਆਂ ਦਾ, ਸਿਰ ਮੱਥੇ ਸਵਾਗਤ ਕਰਦਾ। ਭਗਵਾਨ ਸ਼੍ਰੀ ਰਾਮ ਉਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਖੁਸ਼ ਰੱਖਣ। ਤੇ ਮੇਰੇ ਵੀਰਾਂ ਨੂੰ, ਮੇਰੀਆਂ ਮਾਵਾਂ ਨੂੰ, ਭੈਣਾਂ ਨੂੰ ਕਹਿੰਦੇ, ਮੇਰਾ ਆਪਕੀ ਕਿਰਪਾ ਸੇ ਹਰ ਕੰਮ ਹੋ ਰਹਾ ਹੈ, ਕਰਤੇ ਹੋ ਤੁਮ ਕਨਈਆ ਮੇਰਾ ਨਾਮ ਹੋ ਰਹਾ ਹੈ। ਸਭ ਇਹ ਕਨਈਆ ਜੀ ਕਰਦੇ ਆ, ਪ੍ਰਭੂ ਸ਼੍ਰੀ ਰਾਮ ਕਰਦੇ, ਅਸੀਂ ਕੌਣ ਹੁੰਦੇ? ਆਓ ਜੀ ਆਓ, ਆਜੋ, ਆਓ ਆਓ।
ਬਹੁਤ ਬਹੁਤ ਮੁਬਾਰਕਾਂ। ਚਲੋ, ਬਹੁਤ ਬਹੁਤ ਮੁਬਾਰਕਾਂ ਇਸ ਭਗਵਾ ਮਾਰਚ ਦੀਆਂ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ, ਇਹ ਅਰਦਾਸ ਵੈਲਫੇਅਰ ਦੇ ਪ੍ਰਧਾਨ ਜਿਹੜੇ ਬੌਬੀ ਵਰਮਾ ਜੀ ਜਿਹੜੇ ਆ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਸਾਰਾ ਭਗਵਾ ਮਾਰਚ ਜਿਹੜਾ ਕੱਢਿਆ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਪ੍ਰਗਟ ਸਿੰਘ ਹੋਣੀ ਜਿਹੜੇ ਵਿਧਾਇਕ ਨੇ ਉਹ ਵੀ ਪਹੁੰਚੇ ਨੇ, ਬਲਵਿੰਦਰ ਸਿੰਘ ਧਾਲੀਵਾਲ ਹੋਣੀ ਫਗਵਾੜਾ ਤੋਂ ਵਿਧਾਇਕ ਨੇ ਉਹ ਵੀ ਪਹੁੰਚੇ ਨੇ, ਉਹਨਾਂ ਦਾ ਸਵਾਗਤ ਜਿਹੜਾ ਕੀਤਾ ਜਾ ਰਿਹਾ। ਫਗਵਾੜਾ ਤੋਂ ਹਣੀ ਦੇ ਨਾਲ ਮਨੀਸ਼ ਬਾਵਾ, PTC News.